ਦੀਵਾ ਜਿਓ ਕਿ ਬਾਬਾ ਬਚਤਰ ਸਿੰਘ ਕਹਿੰਦਾ ਜੇ ਤੂੰ ਥਾਪੜਾ ਨਹੀਂ ਮਹਿ ਮਹਿ ਮੈਂ ਹਾਥੀ ਕਿਆ ਬਪਰੋ ਜੋ ਅਰ ਸਕੈ ਅਗਾਰੀ ਸੁਣਿਓ ਸੁਰਗ ਮੇ ਏਕ ਐਰਾਵਤ ਤਿਸ ਕੋ લેਹੋ ਮਾਰੀ ਕਲਗੀਧਰ ਪਾਤਸ਼ਾਹ ਥਾਪੜਾ ਦੇ ਏ ਬਾਈ ਧਾਰ ਦੇ ਰਾਜਿਆਂ ਦਾ ਹਾਥੀ ਕੀ ਵਜੂਦ ਰੱਖਦਾ ਏ ਤੇਰਾ ਥਾਪੜਾ ਹੋਵੇ ਤੇ ਇੰਦਰ ਦੇਵਤੇ ਦੇ 에ਰਾਵਤ ਹਾਥੀ ਨੂੰ ਬਨ ਕੇ ਤੇਰੇ ਅੱਗੇ ਸੁੱਟ ਦਵਾਂ ਤੇਰਾ ਥਾਪੜਾ ਹੋਵੇ ਤੇ 에ਰਾਵਤ ਢਾ ਲਵਾਂ ਇਸ ਹਾਥੀ ਦੀ ਕੀ ਗੱਲ ਕਰਦੇ ਦਿੱਤਾ ਥਾਪੜਾ ਕਲਗੀ ਧਰਨੇ ਚੜਿਆ ਘੋੜੇ ਤੇ ਵਾਗਾ ਤੇ ਰੱਖ ਕੇ ਪੈਰ ਲੱਕ ਤੇ ਛਾਲ ਮਾਰ ਕੇ ਚੜ ਗਿਆ ਲੈ ਕੇ ਨਾਗਨੀ ਜੋੜ ਕੇ ਕਲਗੀਧਰ ਪਾਤਸ਼ਾਹ ਦੇ ਅੰਤਰ ਆਤਮਾ ਨਾਲ ਹੱਥ ਤੇ ਆਖਣ ਲੱਗਾ ਤਮਿਆਂ ਨੂੰ ਕਦੇ ਲੋਹਾ ਨਹੀਂ ਠੀਰ ਸਕਿਆ ਬਾਪੂ ਹੁਣ ਥਾਪੜੇ ਦੀ ਪੈਜ ਰਖੀ ਜਦੋਂ ਕੱਢ ਕੇ 나ਗਨੀ ਤਮਿਆਂ ਤੇ ਮਾਰੀ ਤੇ ਸੱਪ ਤਵੇ چیر ਕੇ ਹਾਥੀ ਦਾ ਮੱਥਾ ਵੰਨ ਦਿੱਤਾ ਤੜਫਦਾ ਹੋਇਆ ਹਾਥੀ ਹਜ਼ਾਰਾਂ ਫੌਜਾਂ ਨੂੰ ਮੁਗਲੀਆਂ ਸਲਤਨਤ ਬਾਈ ਧਾਰ ਦੀਆਂ ਫੌਜਾਂ ਨੂੰ ਮਿੱਦਦਾ ਹੋਇਆ ਅਖੀਰ ਕਾਲ ਦੇ ਮੂੰਹ ਵਿੱਚ ਜਾ ਪਿਆ ਜੇ ਥਾਪੜਾ ਨਾ ਹੁੰਦਾ ਤੇ ਕੀੜੀ ਨਾ ਮਰਦੀ ਹਾਥੀ ਕਿਥੋਂ ਢਾਲਿਆ 75 ਸਿੰਘ ਨੇ